ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਅੱਜ ਆਪਾਂ ਜਿਹੜੇ ਸਾਰਿਆਂ ਨਾਲੋਂ ਪਹਿਲਾਂ kabootar ਕੱਢਣੇ ਆ ਨਾ ਦੋ, ਉਹ ਜਾਲ 'ਚ ਪਾਏ ਆ, ਤੁਹਾਨੂੰ ਦਿਖਾਉਣਾ, ਇੱਕ ਮਿੰਟ ਰੁਕੋ। ਆਹ ਦੇਖੋ ਇਹਦੇ, ਆਹ ਦੋਨੇ ਕੱਢਾਂਗੇ ਆਪਾਂ, ਇਹਨਾਂ ਨੂੰ ਲਾ ਕੇ ਇੱਥੇ ਜਾਲ 'ਚ ਪਾਏ ਵੇ ਆ ਉੱਚੇ ਕਰਕੇ। ਆਹ ਦੇਖ ਲਓ, ਜਾਲ ਇੰਨਾ ਆਪਾਂ ਖੋਲਤਾ। ਬਾਕੀ ਦੋ ਬੱਚੇ ਉਡਾਏ ਵੇ ਨਵੇਂ, ਉਹ ਵੀ ਤੁਹਾਨੂੰ ਦਿਖਾਉਨੇ ਆ। ਕੁਛ ਇੱਧਰ ਬੈਠੇ ਆ, ਇੱਕ ਬੱਚਾ ਉਹ ਬੈਠਾ। ਤਾਂ ਜਿਹੜੇ ਬੱਚੇ ਉੱਡੇ ਆ ਉਹ ਤੁਹਾਨੂੰ ਦਿਖਾਉਣਾ ਮੈਂ। ਇੱਕ ਤਾਂ ਗੁਲਾਬੀ ਪੂਛ ਦਾ, ਇੱਕ ਕਾਲੀ ਪੂਛ ਦਾ। ਕਾਲੀ ਪੂਛ ਵਾਲਾ ਤਾਂ ਆਹ ਆਉਂਦਾ ਆ ਰਿਹਾ, ਗੁਲਾਬੀ ਪੂਛ ਵਾਲਾ ਇੱਥੇ ਹੀ ਹੋਣਾ ਕਿਤੇ, ਉਹ ਆ ਫਿਰਦਾ ਆ ਰਿਹਾ। ਲਓ ਵੀ ਬਾਈ, ਕਾਲੀ ਪੂਛ ਵਾਲਾ ਤਾਂ ਆ ਗਿਆ। ਆ ਦੇ ਆਜਾ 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 ਹਾ ਹਾ ਹਾ। ਇਹ ਆ ਲਓ ਬਾਈ, ਇਹ ਬਹਿ ਗਿਆ ਇੱਧਰ। ਗੁਲਾਬੀ ਪੂਛ ਦਾ ਵੀ ਤੁਹਾਨੂੰ ਦਿਖਾਉਨੇ ਹੁਣ। ਇਹ ਉਹ ਆ ਫਿਰਦਾ ਉੱਚਾ ਵੇ, ਆ ਰਿਹਾ ਹੋ ਜਾਂਦਾ। ਦੋ kabootar ਆ ਫਿਰਦੇ, ਪਤਾ ਨਹੀਂ ਕਿਹਦੇ ਆ। ਲਓ ਵੀ ਬਾਈ, ਯੂਵੀ ਵੀ ਆ ਗਿਆ। ਹੋਰ ਕਿਵੇਂ ਆ? ਠੀਕ ਆ, ਸੈੱਟ ਆ?
ਠੀਕ ਆ ਬਾਈ। ਹਾਂਜੀ ਹਾਂਜੀ।
ਇੱਧਰ ਮੈਨੂੰ ਕਿਹਨੇ ਬੁਲਾਉਣਾ?
ਤੇ ਪਾਸ ਹੋ ਗਿਆ ਬਾਈ। ਇੱਧਰ ਨੂਨਾ ਬਾਈ ਬੈਠਾ ਵਾ।
ਮੈਨੂੰ ਕਿਹਨੇ ਬੁਲਾਉਣਾ? ਗਿੱਲਿਆ ਹੋਇਆ ਰੱਬੇ ਯਾਰ ਤੂੰ।
ਅਸੀਂ ਛਾਵੇਂ ਹੋ ਕੇ ਬਾਈ ਬੈਠੇ ਇੱਥੇ, ਜਾਨਵਰ ਦੇਖੀ ਜਾਂਦੇ ਆ।
ਬੈਠੇ ਬਾਈ।
ਇੱਧਰ ਦੇਖੀ, ਕੋਈ ਗੁਲਾਬੀ ਪੂਛ ਵਾਲਾ ਫਿਰਦਾ ਇੱਧਰ ਸਿੰਮੇ ਘਰਾਂ ਲਈ?
ਹਾਂ।
ਹੈਂ, ਕਿੱਥੇ ਗਏ ਆ?
ਉਹ
ਨੰਨੇ ਭੜਕਾਈ ਯਾਰ।
ਸੱਚੀ ਆ?
ਆ ਗਿਆ ਨੀਵਾਂ, ਹਾਂ।
ਨਹੀਂ, ਯੂਜ ਨੇ ਕਹਤਾ ਵਾਕਈ ਅੱਗੇ ਨਾ ਕਰਾਏ ਨੂੰ ਵੀ ਨਹੀਂ ਨਿਗਾਹ ਰੱਖੀ ਨਾ ਕਰਾਈ ਦੀ।
ਹੈ ਤੇ ਹੈਗਾ। ਹਾਂ ਹਾਂ, ਭੜਕਾ ਭੜਕਾ। ਆਜਾ ਆਜਾ ਆਜਾ, ਆ ਗਿਆ ਆ ਗਿਆ। ਭੜਕਾਈ ਭੜਕਾਈ ਭੜਕਾਈ। ਆ ਗਿਆ ਬਾਈ ਗੁਲਾਬੀ ਪੂਛ ਦਾ ਵੀ। ਭੜਕਾਈ ਭੜਕਾਈ।
ਆਹ ਤੇ ਲੱਭ ਗਈ।
ਭਰਾ, ਇੱਕ ਗੱਲ ਨੋਟ ਕੀਤੀ ਐ ਅੱਜ?
ਹਾਂਜੀ। ਕੀ? ਆ ਆ ਗਿਆ ਬਾਈ। ਹਲਾ ਹਲਾ ਹਲਾ, ਆਜਾ ਆਜਾ ਆਜਾ, ਹਲਾ ਹਲਾ ਹਲਾ, ਆਜਾ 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 ਆਜਾ।
ਹਲਾ ਹਲਾ।
ਆ ਆ ਗਿਆ ਬਾਈ ਗੁਲਾਬੀ ਪੂਛ ਦਾ ਵੀ। ਹਲਾ ਹਲਾ ਹਲਾ। ਹਾਂ, ਇਹ ਬੈਠੂਗਾ ਨਾ ਇਹ। ਹਲਾ, ਰੁਕ ਜਾ ਰੁਕ ਜਾ, ਮੁੜੇ ਆਉਂਦੇ ਮੁੜੇ ਆਉਂਦੇ। ਆ ਫਿਰਦਾ ਬਾਈ। ਅੱਜ ਇਹ ਪਹਿਲੇ ਦਿਨ ਹੀ ਉੱਡੇ ਆ, ਜਾਣੀ ਤਾਂ ਇੰਨਾ ਉੱਚਾ ਅੱਜ ਗਏ, ਉਹ ਮਾੜਾ ਮੋਟਾ ਅੱਗੇ ਇੱਕ ਛਤਰੀ ਦੂਜੀ ਛਤਰੀ ਜਾ ਵੜੈਂਦੇ ਆ। ਬਹਿ ਜਾ ਬਹਿ ਜਾ।
ਮੈਂ ਕਿਹਾ ਮੈਂ ਚੱਕ ਦੇ।
ਹਲਾ ਹਲਾ ਹਲਾ, ਆ ਜਾ ਆਈ। ਆ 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 ਆ, ਆ ਜਾ ਆ ਜਾ ਆ ਜਾ ਆ ਜਾ, ਹਲਾ ਹਲਾ ਹਲਾ।
ਹੁਣ ਆ ਚੱਕ ਚੱਕ ਦੂਸਰੀ।
ਹਲਾ ਦੇ ਬਸ, ਇੰਨਾ ਤਾਂ ਚੱਕਣ ਦੀ ਲੋੜ ਹੀ ਨਹੀਂ। ਹਲਾ ਦੇ, ਛਤਰੀ ਤੇ ਹੀ ਆਊਗਾ। ਹਲਾ ਦੇ।
ਪਰ ਰੋਕ ਲੈ, ਰੋਕ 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 ਲੈ, ਕਿਹਾ ਸੀ ਨਾ, ਚੱਲ ਲਾ ਦੇ। ਲਓ ਬਾਈ, ਆਹੀ ਦੋਨੇ ਬੱਚੇ ਅੱਜ ਉਡਾਏ ਸੀਗੇ ਤੇ ਆ ਗਏ ਆ ਦੋਨੇ। ਤੇ ਹੁਣ ਅਸੀਂ ਛਾਵੇਂ ਹੋ ਕੇ ਬਹਿੰਦੇ ਆ, ਢੋ ਜੀ ਲਾ ਕੇ, ਤੇ ਕੁੱਜੀਆਂ ਆਪਾਂ ਭਰ ਦਿੰਨੇ ਆ। ਕਿਉਂ ਵੀ ਬਈ ਯੂਵੀ ਨੂੰ ਤਾਂ ਲੱਗ ਗਈ ਪਿਆਸ, ਇਹ ਤਾਂ ਕਰਨ ਲੱਗ ਗਿਆ ਜਲ ਪਾਣੀ, ਓਕੇ ਰਿਪੋਰਟਾਂ ਕਮੀ ਪੂਰੀ ਕਰਨ ਲੱਗ ਗਿਆ। ਤੇ ਬੱਚੇ ਹਜੇ ਬੈਠੇ ਹੀ ਆ, ਤਾੜਦੇ ਇਹਨਾਂ ਨੂੰ ਪੰਜ ਕੁ ਮਿੰਟ ਰੋਕ ਕੇ।
ਮੈਂ ਰੰਗ ਲਾਇਆ ਤੇਰਾ ਨਹੀਂ।
ਪੀਲਾ ਪੀਲਾ ਨਹੀਂ, ਲਾ ਦੇ ਯਾਰ, ਲਾ ਦੇ, ਲਾ ਦੇ, ਆਪਾਂ ਜਾਣਾ ਮਾੜਾ ਜਿਹਾ, ਉਹ ਜਾਣਾ, ਲਾ ਦੇ ਜੀ ਵੀ,
ਬੈਠੇ ਰਹਿਣ ਦੇ ਆ, ਦਿਨ ਠੰਡਾ ਵਾ, ਦਿਨ ਤਾਂ ਠੰਡਾ ਅੱਜ ਫੜਦੇ ਦਿਨ ਤਾਂ। ਅਰੇ ਸਾਰਾ ਛੱਡ ਦੇ।
ਲਾ ਦੇ, ਲਾ ਦੇ, ਕੋਈ ਨੀ, ਆਰਾਮ ਨਾਲ ਲਾ, ਹੌਲੀ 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 ਹੌਲੀ, ਟੇਢੀ ਕਰੀ ਚੱਲ ਉਧਰ ਨੂੰ।
ਝੋਨੇ ਦੀ ਟਰਾਲੀ ਬੈਠੀ ਮੰਡੀ ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ ਚ ਬਥੇਰੇ। ਚੱਲ ਚੱਲ ਯੂਵੀ, ਚੱਲ ਚੱਲ ਪੁੱਤ, ਟ੍ਰੇਨ ਕਰੀਏ ਤੈਨੂੰ। ਇਹ ਇਹ ਆ ਕਿਹੜਾ ਗਿੱਲਾ ਆਇਆ ਸੀ? ਬਸ ਇਹ ਤੇ ਕਿਹੜਾ ਬੰਨਿਆ ਵਾ, ਇਹ ਜਾਣ ਦੇ ਖੁੱਲੇ ਚ।
ਚਾ ਲਾ ਦੇ ਛਤਰੀ, ਆ ਗਿਆ ਤੇਰਾ ਚੀਨਾ ਜਾ,
ਹੁਣ ਕੱਢ ਕੇ ਸਾਰੇ ਬਾਹਰ ਮਰ ਜੂਗੇ। ਆਹ ਹੁਣ ਆ ਵੀ ਗਿਆ ਯੂਵੀ।
ਆਪਾਂ ਕੀ ਕਰਾਉਣਾ, ਤੂੰ ਛੱਡੋ ਖੜਾ, ਲੈ ਜੀ ਵੀ। ਬਾਕੀ ਆਹ ਛਤਰੀ ਤੇ ਆ, ਫੜੀ ਫੜੀ, ਚੱਲ ਲਾ ਦੇ, ਛੇਤੀ ਕਰ, ਵਿੱਚੋਂ ਨਾ ਕੋਈ kabootar ਨਿਕਲ ਜੇ।
ਇਹਦੇ ਛਤਰੀ ਲੈ ਕੇ ਭਰਾ ਚੇਤਾ ਹੈ, ਇਹਦੇ ਛਤਰੀ ਲੈ ਕੇ ਆਪਾਂ ਢੱਕ ਪੈਣਾ ਸੀਗਾ ਕਦੋਂ ਭਲਾ,
ਕਿੱਥੇ ਕਿੱਥੇ
ਜਦੋਂ ਉੱਥੇ ਜਨੇ ਉੱਥੇ ਜਿਹੜੀ ਜਨੇਰ ਛੱਡੀ ਸੀ ਛੱਡੀਆਂ ਅੱਖਾਂ ਦੇ ਆ ਨਿੱਕੇ ਜਿਹੇ ਭਾਈ ਓਏ।
ਟੇਢਾ ਕਰ ਦੇ ਉਧਰ ਨੂੰ ਬਸ। ਇੱਕ ਤਾਂ ਤੇਰੇ ਵਾਲਾ ਵਾ। ਓਏ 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 ਓਏ, ਆ ਗਿਆ ਆ ਗਿਆ। ਇੱਕ ਰਹਿ ਗਿਆ ਨਾ, ਇੱਕ ਰਹਿ ਗਿਆ ਦੂਜੇ ਤਾਂ ਬੈਠਾ ਉਹਦੇ ਨਾਲ ਗੁਲਾਬੀ ਪੂਛ ਵਾਲਾ।
ਇੱਕ ਰਹਿ ਗਿਆ, ਇੱਕ ਰਹਿ ਗਿਆ।
ਉਹ ਨਾ ਇਹਨਾਂ ਕਰ, ਉੱਡ ਜੂ, ਟੇਢੀ ਕਰ ਦੂ ਉਧਰ ਨੂੰ ਬਸ। ਚੱਲ ਖੋਲ ਦੇ ਇਹਨੂੰ ਵੀ ਜੀ ਵੀ, ਇਹ ਤੈਨੂੰ ਸਿਖਾਉਣਾ ਸਾਰਾ ਕੁਛ ਕਿਵੇਂ।
ਇਹ ਇਕੱਠਾ ਨੰਨਾ ਸਾਥ ਬਣਦਾ।
ਆ ਜਾ ਆ ਜਾ, ਤੂੰ ਵੀ ਆ ਜਾ।
ਆ ਲੈ ਆ ਆ ਗਿਆ ਕਾਬ ਦਾ ਚੱਕੂ ਅੱਜ ਇੱਕ ਅੱਧੇ ਦਾ।
ਯਾਰ ਆਉਣਾ ਸੀਗਾ ਏ ਕਿ ਨਹੀਂ? ਸੈਂਬਰ ਕਹੋ ਵਡਾਈ ਜਾਂਦੇ ਬਗਲਾਂ ਵਾਲਾ ਕਿ ਲਾਉਂਦੇ ਆ ਵੀ। ਖੁੱਲ ਜੂ ਕਿ ਨਹੀਂ ਅੱਜ? ਔਖਾ ਅੱਜ ਦੀ ਤਰੀਕ 'ਚ ਨਾ ਪੁੱਤ। ਉਹ ਬੱਲੇ, ਤੂੰ ਛੱਡ ਛੱਡ ਛੱਡ, ਛਤਰੀ ਛੱਡ ਦੇ, kabootar ਵਿੱਚ ਛੱਡ, ਫੜਾ ਦੇ ਚੱਲ ਉਹਨੂੰ, ਦਿਖਾ ਦੇ ਯਾਰ।
ਦਿਖਾਈ ਵੀ ਕਿੰਨਾ ਕੁ ਸੋਹਣਾ ਬਣ ਗਿਆ। ਲਾਲ ਸਰੀ
ਲਾਲ ਸਰੀ ਆ। ਆ ਖੁੱਲਿਆ ਕਰ ਇਹਨੂੰ, ਵੇਖ ਕਿੱਧਰੋਂ ਖਿੱਚਿਆ ਜਾਂਦਾ, ਦੂਜੇ ਪਾਸੇ ਖਿੱਚ ਲਈਦਾ ਹੁੰਦਾ ਜਾਂ ਇੱਕ ਪਾਸੇ ਨਾ ਖਿੱਚਿਆ ਜਾਵੇ।
ਡੱਡਾ ਤਾਂ ਕਿੰਨਾ ਸੋਹਣਾ ਲੱਗੂ ਡੱਡਾ ਨਾ।
ਖਿੱਚ ਲੈ ਖਿੱਚ ਲੈ ਖਿੱਚ ਲੈ, ਬਸ ਲਾ ਦੇ ਛਤਰੀ ਲੈ।
ਲੈ ਇਹ ਵੀ ਖੋਲ ਦੇ ਬਾਹਰ, ਖੁੱਲੇ ਜਾਊਗਾ ਤੇਰਾ ਬਾਲ ਖੋਲ ਦੇ, ਖੁੱਲੇ ਜਾਊ।
ਹਾਂਜੀ ਲਓ ਜੀ, ਉੱਡਣਾ ਨਾ ਜਾਵੇ ਗੁਲਾਬੋ। ਨਹੀਂ ਨਹੀਂ ਗਈ ਅੰਦਰ ਗੁਲਾਬੋ, ਗੁਲਾਬੋ ਗਈ ਅੰਦਰ ਬਾਈ। ਇਹ ਆ ਲਓ, ਤਾੜ ਤੇ ਸਾਰੇ ਬੱਚੇ ਆ ਰਹੇ ਦੋਨੇ ਆਪਣੇ ਗੁਲਾਬੋ।
ਬਾਹਰ ਹੋ ਗਈ ਖੈਰ ਪੈ ਗਿਆ ਸੀ ਕੱਢ ਕੇ ਗੱਲ ਕਰਾ ਠੰਡੀ ਪੈਣ ਦੇ।
ਬਾਕੀ ਆਹ ਬੱਚੇ ਅੱਜ ਨਹੀਂ ਉਡਾਏ ਬਾਈ, ਹਰੇ ਢਿੱਡ ਵਾਲਾ ਤੇ ਦੂਜਾ ਇਹਦੇ ਨਾਲ ਇੱਥੇ ਕਿਤੇ ਉਹ ਬੈਠਾ, ਉਹ ਪਰੇ, ਉਹ ਥੱਲੇ ਖੰਭ ਜਿਹਾ ਖੋਲੀ ਜਾਂਦਾ ਪੱਲਾ।
ਉਹ ਵੇਖ ਲੈ ਹੁੰਦਾ ਆਪਣਾ ਝੋਟਾ ਵੱਖਰਾ ਉਹ ਵੇਖੜਾ
ਠੀਕ ਹੈ, ਬਾਕੀ ਸਾਰੇ ਬੱਚੇ ਨਵੇਂ ਆ ਰਹੇ ਆ।
ਹੱਸੀ ਜਾਂਦਾ ਪੁੱਤ ਪਿੰਡ
ਲਓ ਵੀ ਬਾਈ, ਛੋਟੇ ਬੱਚਿਆਂ ਨੂੰ ਨਾ ਛੋਲੇ ਆਪਾਂ ਦੇਤੇ ਆ ਤੇ ਖੁੱਡੇ ਜੀ ਛੱਡਤੇ ਸਾਰੇ। ਹੁਣ ਆਪਾਂ ਆਹ ਕਬੂਤਰਾਂ ਨੂੰ ਹਜੇ ਰੋਕ ਕੇ ਕੱਢਾਂਗੇ ਤੇ ਦੂਰਬੀਨ ਆਪਾਂ ਕੱਢ ਲਈ ਆ ਬਾਈ, ਜਿੱਥੇ ਸਾਂਭੀ ਵੀ ਸੀਗੀ, ਤੇ ਦੇਖਦੇ ਆ ਚੈੱਕ ਕਰਕੇ। ਦੇਖੀ ਉਹਨੇ ਪਹਿਲਾਂ ਤੂੰ ਕਬੂਤਰ ਆਪਦੇ ਵਾਲੇ ਬੱਚਾ ਚੈੱਕ ਕਰ ਲੈ, ਕਿਉਂਕਿ ਆਪਾਂ ਤੇ ਦੂਜੇ ਬੱਚੇ ਤਾਂ ਬਾਈ ਡਾਏ ਨੇਗੇ।
ਦੇਖਦਾ ਤਾਂ ਨਹੀਂ ਮੈਨੂੰ, ਮੇਰੇ ਦਾ ਕਿੱਥੇ ਫਿਰਦਾ
ਦੇਖੋ ਦੇਖੋ ਲੈ ਮਾਰੋ ਨੇਗਾ। ਤੇ ਭਾਪੇ ਨੇ ਵੀ ਅੱਜ ਜਾਲ ਚ ਪਾਏ ਵੀ ਆਦੇ। ਆਹ ਪਤਾ ਨਹੀਂ ਇਹਦੇ ਪਾਪਾ ਕਿੱਥੇ ਆ, ਘਰੇ ਹੀ ਹੋਣਾ ਸ਼ਾਇਦ, ਡਾਏ ਨਹੀਂ ਅੱਜ ਕਬੂਤਰ। ਤੇ ਆਪਾਂ ਡਾਵਾਂਗੇ ਹੁਣ, ਦੋ ਦਿਨ ਰੈਸਟ ਪਵਾਵਾਂਗੇ ਜਾਨਵਰਾਂ ਦੀ, ਫਿਰ ਆਪਾਂ ਲਗਾਤਾਰ ਕੱਢਣ ਲੱਗ ਜਾਂ। ਤੇ ਬਾਜ਼ੀਆਂ ਵੀਡੀਓ 'ਚ ਬਸ ਤੁਸੀਂ ਬਣੇ ਰਹੋ। ਹੁਣ ਤੁਹਾਨੂੰ ਨਾਗਾ ਨਹੀਂ ਆਪਾਂ ਵੀਡੀਓ ਤੇ ਪਾਉਂਦੇ, ਹਰ ਰੋਜ਼ ਦਿਖਾਇਆ ਕਰਾਂਗੇ ਕਿਹੜਾ ਕਬੂਤਰ ਕੱਢਿਆ ਕਿਹੜਾ ਨਹੀਂ ਤੇ ਕਿੰਨੀਆਂ ਕਬੂਤਰੀਆਂ ਕੱਢੀਆਂ, ਆਪਾਂ ਸਾਰੇ ਅਪਡੇਟ ਦਿੰਦੇ ਰਹਾਂਗੇ। ਠੀਕ ਹੈ ਜੀ, ਕਰ ਲਾ ਕਰ ਲਾ ਚੈੱਕ ਸਾਰੇ ਕਬੂਤਰ।
ਉਹ ਭਾਊ ਦੇ ਬੈਠੇ ਪਰੇ ਨਹੀਂ।
ਲੈ ਲੈ
ਇੱਕ ਦੋ ਤਿੰਨ ਚਾਰ, ਪਤਾ ਹੀ ਨਹੀਂ, ਮੈਂ ਤਾਂ ਦੇਖਦਾ ਨਹੀਂ।
ਨਹੀਂ ਨਹੀਂ ਕਿੱਥੇ ਤੇਰਾ ਬੱਚਾ ਜਾ
ਲੈ ਤੂੰ ਦੇਖ,
ਹੈ, ਲੈ ਆ ਫੜ ਜੂ ਕੈਮਰਾ,
ਆ ਤਾਂ ਨਹੀਂ ਉਤਰਿਆ ਹੁੰਦਾ।
ਦੇਖਦੇ ਆਂ ਲਿਆ ਰੇ।
ਆ ਦੇਖ
ਆਹ ਕੋਈ ਪ੍ਰਭਵੀਰ ਨੇ ਪਾਲੀ ਆਣ ਦੂਰਬੀਨ।
ਦੇਖ
ਇਹ ਤੇ ਕਿੱਥੇ ਤੁਰਿਆ ਫਿਰਦਾ। ਹਵਾ ਵੇਖ ਲਓ, ਬਹੁਤ ਤੇਜ਼ ਚੱਲੀ ਜਾਂਦੀ ਆ।
ਚੱਲੀ ਜਾਂਦੀ ਹੈ।
ਆ
ਲਓ ਜੀ, ਫਿਰ ਆਪਣੇ ਬੱਚਾ ਉੱਚਾ ਵਾ ਚੜ ਗਿਆ ਤੇ ਕਿੱਥੇ ਆ?
ਉਹ ਫਿਰਦਾ ਉਹ ਤੇ, ਹਾਂ ਉਹ ਉਂਗਲ ਦੀ ਉਹ ਤੇ ਨਹੀਂ ਫਿਰਦਾ ਹੈ ਤਾਂ।
ਹੈਗਾ ਫਿਰਦਾ ਵਾ।
ਹਾਂ
ਠੀਕ ਆ, ਮੈਂ ਕਿਹਾ ਨਿਗਾਹ ਰੱਖੀ ਦੂਰਬੀਨ ਨਾ।
ਨਹੀਂ, ਉਹ ਪਤਾ ਕੀ ਗੱਲ ਆ, ਦੇਖਣਾ ਵੀ ਚਾਹੀਦਾ ਲਗੜ ਲੁਗੜ ਹਨਾ, ਪਤਾ ਨਹੀਂ ਹੁੰਦਾ।
ਵਾਹ, ਛੱਡਾਂਗੇ ਇਹਨੂੰ ਬਾਜੀ ਫਿਰ।
ਤੇ ਬਾਕੀ ਬਈ ਹਜੇ ਲਗੜ ਪੈਂਦੀ ਆ ਪੈਂਦੀ ਆ। ਇੱਕ ਦਿਨ ਭਾਪੇ ਵਾਲਾ ਵੀ ਜਾਨਵਰ ਲੈ ਗਈ ਕੋਈ, ਤੇ ਹੋ ਸਕਦਾ ਬਗਲਾਂ ਵਾਲਾ ਆਪਣੇ ਵਾਲਾ ਵੀ ਲੈ ਗਈ ਹੋਵੇ, ਧਿਆਨ ਤਾਂ ਨਹੀਂ ਆਪਾਂ ਦਿੱਤਾ। ਹੁਣ ਦੂਰਬੀਨ ਕੱਢ ਲਈ, ਹੁਣ ਨਿਗਾਹ ਰੱਖਿਆ ਕਰਾਂਗੇ ਕਬੂਤਰਾਂ ਸਾਰਿਆਂ ਤੇ, ਤੇ ਬਾਜ਼ੀਆਂ ਤੇ ਵੀ ਲੈ ਕੇ ਚੱਲਿਆ ਕਰਾਂਗੇ।
ਹੂੰ
ਤੇ ਆਪਣੀਆਂ ਤੁਹਾਨੂੰ ਬਾਜ਼ੀਆਂ ਕਿੱਥੇ ਕਿੱਥੇ ਉਹ ਤੁਹਾਨੂੰ ਦੱਸਾਂਗੇ ਆਪਾਂ ਅਗਲੀ ਵੀਡੀਓ 'ਚ।
ਜਦੋਂ ਕਬੂਤਰ ਕੱਢ ਲਏ।
ਨਹੀਂ, ਅਗਲੀ ਵੀਡੀਓ ਤੁਹਾਨੂੰ ਦੱਸਾਂਗੇ ਵੀ ਆਪਣੀਆਂ ਬਾਜ਼ੀਆਂ ਐਂਟਰੀਆਂ ਕਿੱਥੇ ਕਿੱਥੇ ਆ, ਕਿਹੜੇ ਕਿਹੜੇ ਪਿੰਡ ਆ, ਕਿੰਨੀ ਕਿੰਨੀ ਤਰੀਕ ਦੀਆਂ, ਸਾਰੀਆਂ ਅਗਲੀ ਵੀਡੀਓ ਤੁਹਾਨੂੰ ਦੱਸਾਂਗੇ। ਦੂਰਬੀਨ ਆਪਾਂ ਬਾਜੀ ਤੇ ਵੀ ਲੈ ਕੇ ਚੱਲਿਆ ਕਰਾਂਗੇ ਹਨਾ, ਦਿਖਾਇਆ ਕਰਾਂਗੇ, ਤੁਹਾਨੂੰ ਪੂਰੀ ਅਪਡੇਟ ਦੇਵਾਂਗੇ ਕਿਹੜੇ ਦਿਨ ਬਾਜੀ ਆ, ਕਿੰਨੀ ਡਿਗਰੀ ਆ, ਤਾਪਮਾਨ ਸਾਰਾ ਤੁਹਾਨੂੰ ਕਲੀਅਰ ਕਰਾਂਗੇ ਬਾਈ।
ਲਓ ਜੀ ਮਿੱਤਰੋ, ਹੁਣ ਆਪਾਂ ਚੱਲੇ ਪੈਟ ਸ਼ਾਪ ਤੇ, ਥੋੜੀਆਂ ਦਵਾਈਆਂ ਦਵਾਈਆਂ ਲੈਣ ਚੱਲੇ ਆ ਕਬੂਤਰਾਂ ਦੀਆਂ। ਚਲੋ ਚੱਲੀਏ, ਚੱਲੀਏ ਵੀ, ਚਲੋ ਵੀ।
ਚਲੋ ਚਲੋ ਜੀ।
ਲਓ ਵੀ ਬਾਈ, ਵਧਾਈਆਂ ਤੁਹਾਨੂੰ ਸਾਰਿਆਂ ਨੂੰ, ਬੱਚੇ ਆਪਾਂ ਫੇਰ ਬਾਹਰ ਕੱਢ ਲਏ। ਪਤਾ ਕਿਉਂ? ਅਸੀਂ ਚੱਲੇ ਸੀ ਉਧਰ ਨੂੰ, ਸਾਨੂੰ ਬੱਚਾ ਦਿਖ ਗਿਆ ਆਪਣਾ, ਉਹ ਆ ਕੇ ਬਹਿ ਗਿਆ ਜਿਹੜਾ ਕੱਲ ਨਿਕਲਿਆ ਸੀਗਾ, ਕਿਹੜਾ ਟੱਪ ਗਿਆ ਸੀ ਨਾ ਬੱਚਾ, ਆ ਕੇ ਬਹਿ ਗਿਆ ਵੀ। ਹੁਣ ਦਿਖਾਉਂਦੇ ਤੁਹਾਨੂੰ, ਫੇਰ ਹੀ ਵੀਡੀਓ ਐਂਡ ਕਰਾਂਗੇ ਬਾਈ। ਆਉਂਦਾ ਘਰੇ, ਠੀਕ ਆ, ਇਹਨੇ ਆ ਜਾਣਾ ਵੀ। ਜਾਲ ਆਪਣਾ ਲੱਗਿਆ ਵਾ, ਬੱਚੇ ਸਾਰੇ ਬਾਹਰ ਕੱਢ ਲਏ, ਛੋਲੇ ਦੇ ਕੇ ਫੇਰ ਕੱਢਣੇ ਪੈ ਗਏ ਸਾਨੂੰ, ਕਿਉਂਕਿ ਬੱਚਾ ਵਾਪਸ ਆ ਗਿਆ ਨਾ ਤਾਂ ਕਰਕੇ। ਆਹ ਦੇ ਆਹ ਦੇ ਆ ਜਾਣਾ ਨੇ ਬਸ, ਆਪੇ ਆ ਕੇ ਬਹਿ ਜਾਣਾ। ਆ ਹਾ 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 ਹਾ। ਉਹਨੇ ਥੱਲੇ ਬਹਿ ਜਾਓ ਚੰਗਾ, ਇੱਥੇ ਬਹਿ ਜੀ, ਇੱਥੇ ਪੌੜੀ ਕੋਲੇ ਤੂੰ ਫੜ ਕੇ ਰੱਖ ਦੋ। ਆਹੋ ਆ ਵੇ, ਇਹਨੂੰ ਫੜਨਾ ਸੀ।
ਬੱਚੇ ਤਾਂ ਬੈਠੀ ਜਾਂਦੇ ਵਾਰੀ ਵਾਰੀ ਤੇ ਉੱਡਣ ਦੀ ਫੁੱਲ ਤਿਆਰੀ ਉਹਦੀ। ਹਾ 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 ਹਾ।
ਜਦੋਂ ਮੈਂ ਨਹੀਂ ਕੱਲ ਪਾਇਆ ਸੀ, ਤੂੰ ਨਹੀਂ ਲੈਣੀ ਸੀ ਜੀ।
ਬਾਈ ਯਾਰ ਬੱਚਾ ਤਾਂ ਜਿਹੜਾ ਸੀਗਾ ਨਾ ਉੱਥੇ ਹੀ ਬੈਠਾ ਹਜੇ, ਉਹਦਾ ਸਹਿ ਲਾ ਕੇ ਬਹਿ ਗਿਆ।
ਆਯੂ ਵੀ ਨੂੰ ਭੇਜਿਆ।
ਉਹ ਜਾਂਦਾ ਜੂਵੀ ਥੱਲੇ, ਉਹਨੂੰ ਭੇਜਿਆ ਸੀ ਉੱਪਰ,
ਓਏ ਉੱਪਰ ਉੱਪਰ ਜਾ
ਯੂਵੀ ਨੂੰ ਭੇਜਿਆ ਬਾਈ ਅਸੀਂ। ਅਸੀਂ ਕਿਹਾ ਡਾ ਦੇ ਉੱਥੇ ਜਾ ਕੇ। ਆ ਬੈਠਾ ਮੌਨ ਨਾਲ ਸਹਿ ਲਾ ਕੇ ਬਹਿ ਗਿਆ। ਤਾਂ ਦੇਖਦੇ ਹਾਂ ਹੁਣ ਯੂਵੀ ਡਾਉਂਦਾ ਕਿ ਨਹੀਂ।
ਓਏ ਆਪ ਦੇ, ਚੱਲ ਚੱਲ
ਲਓ ਵੀ ਬਾਈ, ਯੂਵੀ ਡਰਾਈ ਜਾਂਦਾ ਉਹਦੇ ਤੌਲ ਗਏ ਨਾ। ਬੱਚੇ ਕਿੱਥੇ ਤੂੰ ਫੜੇ ਵੀ? ਅੱਛਾ ਇੱਧਰ ਨੁੰਨਾ ਵੀ ਫੁੱਲ ਤਿਆਰੀ ਚ ਆ, ਬੱਚੇ ਸਿੱਧੇ ਕਰ ਲੈ ਭਰਾਵਾ, ਇਹਨੇ ਵੀ ਦੋ ਫੜ ਲਏ ਇੱਧਰੋਂ।
ਚੱਲ ਚੱਲ। ਟੱਕ ਵਰਾ ਠਾ ਕਰਾ ਜ਼ੋਰ ਕਰੇ।
ਉੱਡ ਜਾਣਾ, ਉੱਡ ਜਾਣਾ, ਜਾਨ ਤਾਂ ਹੈ ਨਹੀਂ ਹੁਣ। ਕੱਲ ਦਾ ਬਾਈ ਬਾਰਾਂ ਹੋਇਆ, ਪਰਸੋਂ ਦਾ। ਉੱਡ ਖੜਿਆ ਬਾਈ, ਉੱਡ ਖੜਿਆ, ਉੱਡ ਖੜਿਆ।
ਉਹ ਸਾਲਾ ਛਤਰੀ ਚ ਵੱਜਿਆ।
ਚੱਕ ਚੱਕ ਛੇੜ ਦੇ। ਹਾ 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 ਹਾ। ਉਹ ਜਾਲ ਨੀਵਾਂ ਕਰ, ਜਾਲ ਨੀਵਾਂ ਕਰ। ਹਾਂ ਹਾਂ ਆ ਜਾ, ਕਹ ਲੈ ਇੱਥੇ, ਕਹ ਲੈ, ਬਸ ਬਸ ਬਸ। ਆ ਦੇ ਮੁੜਿਆ, ਫੜ ਲੈ, ਫੜ ਲੈ, ਦੋ ਤਿੰਨ ਫੜ ਲੈ, ਰੱਤਾ ਵੀ ਫੜ ਲੈ। ਛੇੜ ਦੇ, ਛੇੜ ਦੇ, ਛੇੜ ਦੇ। ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਆ ਯਾਰ ਮਾਰ ਗਿਆ ਥੱਪੇ ਬਾਈ। ਓਏ ਆ ਬੱਚਾ ਕਿੱਧਰ ਡਿੱਗ ਪਿਆ? ਓਏ ਹੋਏ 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 ਹੋਏ, ਚਲ ਆ ਜੂਗਾ। ਨਹੀਂ ਨਹੀਂ ਹਜੇ ਨਹੀਂ ਵੜਿਆ ਬਾਈ ਯਾਰ ਬੱਚਾ ਉਹ ਇੱਧਰੋਂ ਉੱਡ ਗਿਆ, ਡਾਤਾ ਅਸੀਂ ਤੇ ਉਹ ਜਾ ਕੇ ਬਹਿ ਗਿਆ। ਆ ਇਹਨੇ ਜਾਣਾ ਹੀ ਹੈ। ਆਹ ਦੇ ਬੈਠਾ ਨੁੱਕਰ ਤੇ, ਇਹ ਇੱਧਰ ਦਿਖਾਉਣਾ, ਆਹ ਦੇ ਬੈਠਾ,
ਉੱਥੇ ਵੀ ਉੱਡਣ ਨੂੰ ਫਿਰਦਾ।
ਆ ਮੇਰਾ ਤਾਂ ਗਲਾ ਸੁੱਕ ਗਿਆ ਚੂੰ ਚੂੰ ਕਰਦਾ।
ਆਹ ਦੇਖੋ ਇੱਧਰ ਉਂਗਲੀ ਸੇਧ ਨਾ, ਆਹ ਦੇ ਰਿਹਾ।
ਇਹ ਨਹੀਂ।
ਹਾਏ।
ਠੀਕ ਹੈ ਬਾਈ, ਤੇ ਅਗਲੇ ਵਲੌਗ 'ਚ ਤੁਹਾਨੂੰ ਦੱਸਾਂਗੇ ਯਾਰ ਵੀ ਵਾਪਸ ਆਇਆ ਕਿ ਨਹੀਂ ਬੱਚਾ। ਅਸੀਂ ਤਾਂ ਬਿਠਾ ਦੇ ਬੱਚੇ ਜਾਲ ਤੇ, ਬੈਠੇ ਰਹਿਣਗੇ ਤੇ ਚਲੋ ਫਿਰ।
ਚਲੋ ਚੱਲੀਏ ਬਾਜ਼ਾਰ ਨੂੰ।